ਮਾਲ ਕਾਹਤੋਂ ਖਾਣ ਲੱਗ ਜਾਂਦੇ ਡਰਾਈਵਰ?
ਬਾਬਾ ਯਾਰ, ਮਾਲ ਵੈਸੇ ਡਰਾਈਵਰ ਨਹੀਂ, ਇੱਕ ਬਾਣੀਆਂ ਦਾ ਮੁੰਡਾ ਹੁੰਦਾ ਸੀ, ਸਾਡੇ ਨਾਲ ਰਹਿੰਦਾ ਅਨੁਜ, ਉਹਨੇ ਮੈਨੂੰ ਕਹਿਣਾ, ਬਾਬਾ ਯਾਰ ਮਾਲ ਨਾ ਖਾਇਆ ਕਰੋ। ਹਾਂ। ਬਾਬਾ ਯਾਰ ਮਾਲ ਨਾ ਖਾਇਆ ਕਰੋ। ਮੈਂ ਕਿਹਾ ਯਾਰ ਇਹਨੂੰ ਵੀ ਖਵਾ। ਹਾਂ। ਮੈਂ ਗੋਲੀ ਜਿਹੀ ਵੱਟ ਕੇ ਦੇਤੀ, ਮੈਂ ਕਿਹਾ ਇੰਨਾ ਕੁ ਖਾ। ਦੂਜੇ ਦਿਨ ਆ ਕੇ ਕਹਿੰਦਾ, ਹੁਣ ਪਤਾ ਲੱਗਿਆ ਕਾਹਤੋਂ ਖਾਂਦੇ ਆ। ਮੈਂ ਕਿਹਾ ਕਿਉਂ? ਹਾਂ। ਕਹਿੰਦਾ ਸਾਲਾ ਆਪ ਦਾ ਆਪ ਨੂੰ ਹੀ ਪਿਆਰ ਆਈ ਜਾਵੇ ਬਾਈ। ਕਹਿੰਦਾ ਕੱਲ੍ਹ ਯਾਰ, ਕਹਿੰਦਾ ਆਪ ਨੂੰ ਹੀ ਮੈਂ ਐਂ ਕਰੀ ਜਾਵਾਂ, ਕਹਿੰਦਾ ਮੈਨੂੰ ਸਾਲਾ ਇੰਨਾ ਚੰਗਾ ਲੱਗਿਆ, ਆਪ ਦਾ ਹੀ ਯਾਰ ਪਿਆਰ ਆਈ ਜਾਵੇ ਯਾਰ। ਕਹਿੰਦਾ ਦੂਜੇ ਨਾਲ ਸੁਆਹ ਲੜਨਾ ਬਾਈ ਯਾਰ। ਮੈਂ ਕਿਹਾ ਅਮਲੀ ਨਹੀਂ ਲੜਦਾ।
ਅਮਲੀ ਲੜਦਾ ਹੈ?
ਨਾ, ਨਾ, ਨਾ ਬਾਬਾ, ਉਹਨੂੰ ਤਾਂ ਯਾਰ ਸਾਹਮਣੇ ਵਾਲਾ ਜੇ ਗਾਲ ਵੀ ਕੱਢੇ, ਉਹ ਵੀ ਤੇ ਨਾ ਕੱਢ, ਨਾ ਕੱਢ। ਹੈਂ? ਵੀ ਕਿਉਂਕਿ ਉਹਦਾ ਮਨ ਸ਼ਾਂਤ ਹੋਇਆ ਹੁੰਦਾ, ਭਰਪੂਰ ਹੁੰਦਾ, ਉਹਦੀ ਲੈਬ ਲੱਗੀ ਹੁੰਦੀ ਰੱਬ ਨਾਲ। ਜਿਵੇਂ ਹੁਣ ਚਿੱਟੇ ਚੁੱਟੇ ਵਾਲੇ, ਉਹਨਾਂ ਨੂੰ ਤਾਂ ਦਿਸਣੋਂ
ਹਟ ਜਾਂਦਾ। ਹਾਂ।
ਇਹ ਤਾਂ ਫਿਰ ਹੁਣ ਐ ਵੀ ਜੇਬ ਵੀ ਕੱਟ ਲੈਂਦੇ ਭਰਾਵਾ।
ਇਹ ਤਾਂ ਡਾਂਗ ਵੀ ਮਾਰਦੇ ਆ।
ਹਾਂ, ਇਹ ਖੋਹ।